ਸ਼ਹਿਰ ਧਾਰੀਵਾਲ ਤੋਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਸ਼ਹਿਰ ਧਾਰੀਵਾਲ ਦੇ ਡਡਵਾਂ ਰੋਡ ਤੇ ਗਲੀ ਜਸਵੰਤ ਰਾਏ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਚੱਲ ਰਹੇ ਨਜਾਇਜ਼ ਬੋਇਲਰ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਦੇ ਹੁਕਮਾਂ ਤੇ ਡਿਊਟੀ ਮੈਜਿਸਟ੍ਰੇਟ ਅਤੇ ਪੋਲਿਊਸ਼ਨ ਵਿਭਾਗ ਦੇ ਅਧਿਕਾਰੀਆਂ ਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਬੋਇਲਰ ਮਾਲਕ ਨੂੰ ਬੋਇਲਰ ਬੰਦ ਕਰਨ ਦੀ ਹਦਾਇਤ ਕੀਤੀ। ਬੋਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਵਾਸੀਆਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਾਰਵਾਈ ਕਰਦਿਆਂ ਤਹਿਸੀਲਦਾਰ ਧਾਰੀਵਾਲ ਦੀ ਅਗਵਾਈ ਵਿੱਚ ਪੰਜ ਮੈਂਬਰੀ ਟੀਮ ਬਣਾਈ, ਜਿਸ ਵਿੱਚ ਪੋਲਿਊਸ਼ਨ ਬੋਰਡ ਦੇ ਅਧਿਕਾਰੀ ਵੀ ਸ਼ਾਮਲ ਸਨ। ਇੱਥੇ ਦੱਸਣਯੋਗ ਹੈ ਕਿ ਰਿਹਾਇਸ਼ੀ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੇ ਬੋਇਲਰ ਲਗਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ, ਕਿਉਂਕਿ ਬੋਇਲਰ ਫਟਣ ਦੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਹਨ। ਪਿਛਲੇ ਸਾਲ 24 ਅਕਤੂਬਰ ਨੂੰ ਹੀ ਅਜਿਹਾ ਇੱਕ ਬੋਇਲਰ ਉੱਤਰ ਪ੍ਰਦੇਸ਼ ਦੇ ਜੌਨਪੁਰ ਵਿੱਚ ਵੀ ਫਟਿਆ ਸੀ, ਜਿਸ ਦੇ ਨਾਲ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਸਨ। ਸ਼ਿਕਾਇਤਕਰਤਾ ਇਸ ਮਾਮਲੇ ਦੇ ਜੋ ਰਜਨੀਸ਼ ਗੁਪਤਾ ਨੇ, ਉਹਨਾਂ ਨੇ ਦੱਸਿਆ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਬੋਇਲਰ ਲੱਗੇ ਹੋਣ ਦੇ ਕਾਰਨ ਉਹਨਾਂ ਦੀ ਨੀਂਦ ਹਰਾਮ ਹੋ ਗਈ ਸੀ, ਕਿਉਂਕਿ ਇਸ ਦੇ ਫਟਣ ਦਾ ਖਤਰਾ ਬਣਿਆ ਹੋਇਆ ਹੈ। ਉੱਥੇ ਹੀ ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਐਸਡੀਓ ਪੋਲਿਊਸ਼ਨ ਵਿਭਾਗ ਸੁਖਮਣੀ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਦੇ ਹੁਕਮਾਂ ਤੇ ਉਹ ਮੌਕੇ ਤੇ ਚੈਕਿੰਗ ਕਰਨ ਆਏ ਹਨ ਅਤੇ ਬੋਇਲਰ ਮਾਲਕ ਨੂੰ ਬੋਇਲਰ ਬੰਦ ਕਰਨ ਦੀ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਲਗਾਤਾਰ ਇਸ ਖਬਰ ਦੇ ਉੱਤੇ ਆਪਾਂ ਬਣੇ ਹੋਏ ਹਾਂ ਔਰ ਹੋਰ ਇਸ ਮਾਮਲੇ ਦੇ ਵਿੱਚ ਕੀ ਕਿਹਾ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਇਹ ਸ਼ਹਿਰ ਧਾਰੀਵਾਲ ਦੀ ਅੱਜ ਇਹ ਵੱਡੀ ਖਬਰ ਨਿਕਲ ਕੇ ਆਈ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਤੇ ਅਧਿਕਾਰੀਆਂ ਨੇ ਨਜਾਇਜ਼ ਤੌਰ ਤੇ ਚੱਲ ਰਹੇ ਬੋਇਲਰ ਨੂੰ ਬੰਦ ਕਰਵਾਇਆ ਹੈ। ਡਡਵਾਂ ਰੋਡ ਦੀ ਗਲੀ ਜਸਵੰਤ ਰਾਏ ਦੱਸੀ ਜਾ ਰਹੀ ਹੈ, ਜਿੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਬੋਇਲਰ ਲੱਗਾ ਹੋਇਆ ਸੀ। ਸੋ ਇਸ ਮੌਕੇ ਤੇ ਥਾਣਾ ਧਾਰੀਵਾਲ ਦੇ SHO inspector madam Baljit Kaur, sanitary inspector ਨਗਰ ਕੌਂਸਲ ਧਾਰੀਵਾਲ ਸੰਜੀਵ ਸੋਨੀ, ਨਾਇਬ ਤਹਿਸੀਲਦਾਰ ਦੇ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਜਿਹੜੇ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਧਾਰੀਵਾਲ ਦੀ ਇਹ ਬ੍ਰੇਕਿੰਗ ਨਿਊਜ਼।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀਐਮ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਵੀ ਇੱਥੇ ਇਲੀਗਲ ਕਮਰਸ਼ੀਅਲ ਬਾਇਲਰ ਚੱਲਦਾ ਪਿਆ। ਉਹਦੇ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਹਾਂ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ, ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀਸੀ ਸਾਹਿਬ ਨੂੰ ਭੇਜ।
ਕੀ ਦੇਖਿਆ? ਮਤਲਬ ਇਲੀਗਲ ਚੱਲਦਾ, ਲੀਗਲ ਚੱਲਦਾ?
ਬਾਇਲਰ ਇਸ ਟਾਈਮ ਬੰਦ ਪਿਆ ਵਾ।
ਤੇ ਇਲੀਗਲ ਕੀ ਹੈ? ਬੰਦ ਵੀ ਪਿਆ ਇਸ ਵੇਲੇ।
ਤੇ ਬੰਦ ਹੋਣ
ਲੇਕਿਨ ਰਿਹਾਇਸ਼ੀ ਇਲਾਕੇ 'ਚ ਬੋਇਲਰ ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਪਿਆ ਜੀ।
ਪਹਿਲਾਂ ਦੇਖਿਆ ਨਹੀਂ, ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਚਲੋ ਰਿਹਾਇਸ਼ੀ ਇਲਾਕੇ ਲੱਗ ਸਕਦਾ ਸਰ?
ਇਹਨਾਂ ਕੋਲ ਕੋਈ ਪਰਮਿਸ਼ਨ
ਤੁਸੀਂ ਦੱਸ ਦਿਓ।
ਨਹੀਂ, ਪਰਮਿਸ਼ਨ ਨਹੀਂ ਕੋਈ ਹੈਗੀ।
ਪਰਮਿਸ਼ਨ ਕੋਈ ਨਹੀਂ।
ਡਿਪਾਰਟਮੈਂਟ ਦੱਸੇਗਾ ਨਾ ਸਾਨੂੰ।
ਜੌਨਪੁਰ 'ਚ ਤਿੰਨ ਮੌਤਾਂ ਹੋਈਆਂ ਜੀ, ਇੱਕ ਜਨਾਨੀ ਦਾ ਧਾੜੀ ਲੱਥ ਗਿਆ ਸੀ ਬੋਇਲਰ ਫਟਣ ਨਾਲ।
ਉਹ ਕਿੱਥੋਂ ਦੀ ਗੱਲ, ਕਿੱਥੋਂ ਦੀ ਗੱਲ ਆ?
ਬਾਲਰ ਲੱਗ ਸਕਦਾ ਕਿ ਲੱਗ ਸਕਦਾ ਗੱਲ?
ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਦੀ ਗੱਲ ਆ ਨਾ। ਤੇ ਇਹਨਾਂ ਦਾ ਬੰਦ ਪਿਆ, ਇਹ ਪਰਮਿਸ਼ਨ ਲੈ ਕੇ ਚਾਲੂ ਕਰ ਲੈਣ, ਨਾ ਕਰਨ, ਇਹਦੇ ਕੋਈ ਇਤਰਾਜ਼ ਨਹੀਂ।
ਸਿੱਧੀ ਗੱਲ ਵਾ, ਇੰਨੇ ਸਮੇਂ ਤੋਂ ਬੋਇਲਰ ਚੱਲਿਆ, ਰਿਹਾਇਸ਼ੀ ਇਲਾਕੇ 'ਚ ਬੋਇਲਰ ਲੱਗਣਾ ਜਾਇਜ਼ ਹੈ ਕਿ ਨਜਾਇਜ਼ ਹੈ? ਬਸ।
ਇਹ ਤੇ ਹੁਣ ਪਰਮਿਸ਼ਨ ਲੈ ਕੇ ਕੋਈ ਵੀ ਆਪਣਾ ਬੋਇਲਰ ਲੈ ਸਕਦਾ।
ਹਜੇ ਤੱਕ ਪਰਮਿਸ਼ਨ ਹੈ ਕਿ ਨਹੀਂ?
ਨਹੀਂ ਹੈਗੀ।
ਨਹੀਂ ਹੈਗੀ।
ਐਸਡੀਓ ਹੈਗਾ ਜੀ ਪੋਲੂਸ਼ਨ ਬੋਰਡ ਦੇ ਵਿੱਚ ਬਟਾਲੇ ਤੋਂ। ਸੋ ਇੱਥੇ ਜਿਹੜੀ ਕੰਪਲੇਨ ਆਈ ਸੀਗੀ, ਬੋਇਲਰ ਦੀ ਆਈ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖੋ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਸੀ, ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ, ਮੌਕੇ 'ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ, ਇਸ ਇਲਾਕੇ ਦੇ ਵਿੱਚ ਹੈ ਨਹੀਂ ਹਲੇ।
ਲੇਕਿਨ 2 ਸਾਲ ਤੋਂ ਬੋਇਲਰ ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ ਬੋਇਲਰ ਦੀ ਅਨੁਮਤੀ ਹੈਗੀ ਆ, ਡਾਇਰੈਕਟਰ ਆਫ ਬੋਇਲਰ ਜਲੰਧਰ ਦੇ ਸਕਦਾ ਜੀ। ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਇਲਰ ਜਿਹੜਾ ਲੱਗ ਸਕਦਾ।
ਇਹਨਾਂ ਕੋਲ ਪਰਮਿਸ਼ਨ ਹੈਗੀ ਸਰ?
ਇਹਨਾਂ ਕੋਲ ਹੈ ਨਹੀਂ ਜੀ ਪੋਲੂਸ਼ਨ ਯੂਨੀਵਰਸਿਟੀ, ਕਿਉਂਕਿ ਆਰਟੀਆਈ ਪਈ ਸੀ, ਹੈ ਨਹੀਂ ਜੀ।
ਨਜਾਇਜ਼ ਢੰਗ ਨਾਲ।
ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਧੂੰਆਂ ਇਲੀਗਲ ਤੌਰ ਤੇ ਕੀ?
ਸਰ, ਜਦੋਂ ਬੋਇਲਰ ਦਾ ਸੀਗਾ ਧੂੰਆਂ ਸਕਰਬਰ ਲੱਗਦਾ ਹੁੰਦਾ ਆ, ਜਦੋਂ ਬੋਇਲਰ ਹੀ ਬੰਦ ਹੋ ਗਿਆ, ਫਿਰ ਧੂੰਆਂ ਦਾ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ?
ਹਾਂਜੀ।
ਇਲੀਗਲ ਸੀਗਾ ਇਹ?
ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।
ਉਹ ਇਲੀਗਲ ਹੀ ਹੋ ਗਿਆ।
ਮੇਰਾ ਨਾਮ ਹੈਗਾ ਰਜਨੀਸ਼ ਕੁਮਾਰ ਗੁਪਤਾ। ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਆ। ਇਹ ਫੈਕਟਰੀ ਇਹਨਾਂ ਨੇ ਲਾਈ ਹੋਈ ਹੈ। ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। ਬੋਇਲਰ 2.5 ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ। ਉਹਦੀ ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ ਸਾਡੇ ਘਰ 'ਚ ਹਰ ਵੇਲੇ, ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏਂ ਕਰਕੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਉਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ, ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ 2.5 ਸਾਲ ਤੋਂ ਬਾਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ। ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ, ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ 40-50 ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਦੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, 25-25, 30-30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, 40-50 ਬੰਦੇ ਮਰ ਜਾਣੇ ਆ।
ਕੰਪਲੇਂਟਾਂ ਕੀਤੀਆਂ, ਹੁਣ ਤੱਕ ਕੀ ਕਾਰਵਾਈ?
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਬੋਇਲਰ ਵਿਭਾਗ ਨੂੰ ਕੰਪਲੇਂਟ ਕੀਤੀ ਹੈ। ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ, 7, 8, 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਕਾਰਵਾਈ ਹੋਈ ਕੋਈ?
ਬੋਇਲਰ ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ। ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ, ਬਕਾਇਦਾ ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰ ਆਂਦੇ ਨੇ ਜੀ, ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੋਵੇ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ ਬਾਇਲਰ ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ।
ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ?
ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ। ਲੱਕੜ ਰੋਜ਼ ਲੱਥਦੀ ਆ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ। ਲੱਕੜ ਤਾਂ ਹੀ ਆਉਂਦੀ ਹੈ ਕਿ ਬਾਇਲਰ ਚੱਲਦਾ ਪਿਆ ਵਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ। ਮੈਨੂੰ ਕੋਈ ਕਾਹਦਾ ਇਤਰਾਜ਼ ਆ? ਮੁਹੱਲੇ ਵਿੱਚ ਨਾ ਤੇ ਪੋਲਿਊਸ਼ਨ ਹੋਣਾ ਚਾਹੀਦਾ, ਨਾ ਬਾਇਲਰ ਦਾ ਹਰ ਵੇਲੇ ਡਰ ਖਤਰਾ ਹੋਣਾ ਚਾਹੀਦਾ। ਸਾਡੇ ਤੇ ਅਸੀਂ ਦਵਾਈਆਂ ਖਾ ਕੇ ਸੌਂਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ, ਬਾਇਲਰ ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ, ਮਰ ਜਾਣਾ ਪਤਾ ਨਹੀਂ। ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ। ਬਾਇਲਰ ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇਵੇ।
ਸਰਕਾਰ ਬੰਦ ਕਰਤਾ ਗਿਆ।
ਦੇਖੋ, ਬੰਦ ਕਰਨਾ ਔਰ ਮੌਜੂਦ ਹੋਣਾ, ਇਹ 'ਚ ਫਰਕ ਹੁੰਦਾ। ਮੌਜੂਦ ਤੇ ਹੈਗਾ ਨਾ, ਕਿਹੜੇ ਵੇਲੇ ਰਾਤ ਬਰਾਤੇ ਚਲਾ ਲੈਣ ਆਪਣਾ ਕੰਮ ਕਰਨ ਵਾਸਤੇ।
ਮੇਰਾ ਨਾਮ ਕਨਵ ਆ, ਠੀਕ ਹੈ ਜੀ। ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਹੈ, ਅਸੀਂ ਉਹਨੂੰ ਐਕਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਹੈ, ਅਸੀਂ ਉਹਨੂੰ ਐਕਸੈਪਟ ਕਰਦੇ ਹਾਂ। ਉਹ ਕਹਿ ਰਹੇ ਸੀਗੇ ਕਿ ਬੋਇਲਰ ਨਹੀਂ ਚੱਲਣਾ ਚਾਹੀਦਾ। ਉਹਨਾਂ ਦੇ ਆਰਡਰਸ ਦੇ ਨਾਲ ਪਰਸੋਂ ਕੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ। ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ।
ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ?
ਹਾਂਜੀ?
ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ?
ਨਹੀਂ, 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 ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ।
Okay, okay, okay.
ਉਹ ਜੋ ਜੋ ਉਹਨਾਂ ਡਾਕੂਮੈਂਟ ਮੰਗੇ, ਉਹਨਾਂ ਨੂੰ ਦੇ ਦਿੱਤੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ, ਤੁਸੀਂ ਇਹਨੂੰ ਬੰਦ ਕਰ ਦਿਓ। ਅਸੀਂ ਬੰਦ ਕਰਤਾ।
ਸਰ, ਅੱਜ ਟੀਮ ਆਈ ਆ, ਤਹਿਸੀਲਦਾਰ ਸਾਹਿਬ ਆਏ ਨੇ।
ਤਹਿਸੀਲਦਾਰ ਸਾਹਿਬ ਆਏ ਨੇ।
ਹਾਂ, ਤੇ ਫਿਰ
ਜੇ ਸਰ, ਪੁਲਿਸ ਵੀ ਗਈ ਹੈ, ਤਹਿਸੀਲਦਾਰ ਵੀ ਨਾਲ ਆਏ, ਪੁਲਿਸ ਵੀ ਗਏ, ਉਹ ਅੰਦਰ ਗਏ ਆ, ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ।
ਪ੍ਰੈਸ ਦੂਜੀ ਨੂੰ ਕਿਵੇਂ ਰੋਕ ਸਕਦੇ?
ਸਰ, ਦੂਜੀ, ਸਰ, ਤੁਸੀਂ ਸਰ ਜੀ, ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ।
ਕੀ ਤੁਹਾਡੀ ਰੋਕਣ ਦੀ? ਰੋਕ ਸਕਦਾ ਨੂੰ, ਕਿਉਂਕਿ ਪਰਮਿਸ਼ਨ।
ਸਰ ਜੀ, ਠੀਕ ਆ, ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ।
ਆਹ ਕਰ ਰਹੇ।
ਸਰ, ਇਹਨੇ ਸਰ, ਮੈਂ ਆਪਣੇ ਪ੍ਰੈਮਿਸਿਸ ਤੇ ਖੜਾ।
ਕਿਉਂ ਖਲੋਤੇ ਕਰ ਰਹੇ ਨੇ?
ਨਹੀਂ, ਨਹੀਂ ਸਰ, ਮੈਂ ਆਪਣੇ ਪ੍ਰੈਮਿ ਉਹ ਗਏ ਨੇ ਅੰਦਰ, ਸਰਕਾਰੀ ਜਿਹੜੇ ਬੰਦੇ ਨੇ ਗਏ ਨੇ, ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ। ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਉਹ ਗਏ, ਉਹਨਾਂ ਦੀ ਪਰਮਿਸ਼ਨ ਨਾਲ ਗਏ। ਉਹਨਾਂ ਨੇ ਕਿਹਾ ਦੋ ਬੰਦੇ ਆਓ। ਤੇ ਸਰ, ਜਦੋਂ ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਦੋ ਬੰਦੇ ਅੰਦਰ ਜਾਓ, ਤੇ ਦੋ ਬੰਦੇ ਚਲੇ ਗਏ।
ਤੁਸੀਂ ਬੰਦ ਕਰਤਾ ਪ੍ਰੋਪਰ?
ਪ੍ਰੈਸ, ਹਾਂਜੀ।
ਪ੍ਰੋਪਰ ਸਾਰਾ ਬੰਦ?
ਹਾਂਜੀ, ਤੁਹਾਡੀ ਦੋ, ਫਿਰ ਇਹਦਾ ਮਤਲਬ ਤੁਹਾਨੂੰ ਆਪਣੇ ਦੋ ਬੰਦਿਆਂ ਤੇ ਵਿਸ਼ਵਾਸ ਨਹੀਂ ਜਿਹੜੇ ਅੰਦਰ ਦੇਖ ਕੇ ਆਣਗੇ?
ਤੁਹਾਨੂੰ ਲੈਟਰ ਆਇਆ ਤਾਂ ਬੰਦ ਕਰਤਾ ਤੁਸੀਂ ਸਾਰਾ?
ਹਾਂਜੀ, ਬਿਲਕੁਲ।
ਕਿੰਨੇ ਸਮੇਂ ਤੋਂ ਚੱਲ ਰਿਹਾ ਸੀ ਬੋਇਲਰ ਇਹ?
ਇਹ ਤਾਂ ਪਿਛਲੇ 2 ਸਾਲ ਤੋਂ ਚੱਲ ਰਿਹਾ ਸੀਗਾ।
ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਤੁਹਾਡੇ ਖਿਲਾਫ?
ਉਹ ਇੱਕੋ ਜਿਹੜੇ ਕੰਪਲੇਂਟੈਂਟ ਉਹਨਾਂ ਨੇ ਕੀਤੀ।